ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਆ, ਸੰਤਾਂ ਦੇ ਕੋਠਿਆਂ ਦੇ ਵਿੱਚ ਆ ਤੇ ਸੁਖਮੰਦਰ ਬਾਈ ਦੇ ਘਰੇ ਆ। ਆ ਮੈਂ ਦੀ ਨਾ ਤੁਹਾਨੂੰ ਵੀਡੀਓ ਬਣਾਈ ਸੀ ਜਦੋਂ, ਤੇ ਉਦਣ ਕਿਹਾ ਸੀ ਵੀ 10 ਤਰੀਕ ਨੂੰ ਬਾਈ ਚਵਾਈ ਕਰਾਵਾਂਗੇ, ਵਿਕਾਊ ਮੱਝ ਆ ਇਹ। ਤੇ ਇਹਦਾ ਭਰਾਵੋ ਚਵਾਈ ਹੋ ਗਈ ਆ। ਉਹ ਐ ਨਹੀਂ ਹੋ ਗਈ ਵੀ ਮੇਰੇ ਚੈਨਲ ਤੇ ਨਹੀਂ ਹੋ ਗਈ, ਇਹਦਾ ਸ਼ਾਦੀ ਹੋ ਗਈ ਆ। ਕਹਿਣ ਤੋਂ ਭਾਵ ਆ ਵੀ ਇਹ ਵਿਕ ਗਈ ਆ ਬਾਈ, ਇਹ ਵਿਕ ਕੇ ਚੱਲੀ ਆ ਆਪਦੇ ਟਿਕਾਣੇ ਤੇ। ਇਹਦਾ ਸਾਰੀ ਚਵਾਈ ਚੁਈ ਉਹਨਾਂ ਨੇ ਕਰ ਲਈ ਆ, ਗੱਲਬਾਤ ਕਲੀਅਰ ਹੋ ਗਈ ਆ ਸਾਰੀ। ਟਿਕਾਣੇ ਤੇ ਮੈਂਹ ਦੇ ਥੱਲੇ 17 ਕੁ ਕਿਲੋ ਦੁੱਧ ਚਵਾਇਆ ਗਿਆ, 18 ਕਿਲੋ ਹਜੇ ਤੀਕ ਇਹਦੇ ਥੱਲੇ ਜਿਹੜਾ ਤਿਆਰ ਸੀਗਾ। ਤੇ ਆ ਬਾਈ ਸੁਖਮੰਦਰ ਤਾਂ ਅੱਜ ਹੈ ਨਹੀਂਗਾ ਘਰੇ, ਉਹ ਤਾਂ ਗਿਆ ਹੋਇਆ ਵਾ ਕਿਤੇ ਬਾਈ ਕੰਮ ਦੇ ਵਿੱਚ, ਇੱਥੇ ਗੁਆਂਢ ਮਰਗ ਮੁਰਗ ਹੋ ਗਈ ਤੇ ਇਸ ਚੱਕਰ ਦੇ ਵਿੱਚ ਸੀ। ਤੇ ਇੱਕ ਬਾਈ ਬੇਨਤੀ ਹੋਰ ਬਾਈ ਨੇ ਕਿਹਾ ਵੀ ਕਰਦੀਂ ਬਾਈ ਫੋਨ ਦੇ ਡਿਟੇਲਾਂ। ਫੋਨ ਤੁਹਾਡਾ ਸ਼ਾਮ ਨੂੰ ਬਾਈ 8 ਵਜੇ ਤੋਂ ਬਾਅਦ ਜਿਹੜਾ ਨਹੀਂ ਲੱਗਿਆ ਕਰੂਗਾ, ਸੁੱਚ ਆਫ ਆਇਆ ਕਰੂਗਾ। ਤੇ ਸਵੇਰ ਜਦੋਂ ਫੋਨ ਤੁਸੀਂ ਲਾਉਣਾ ਵਾ ਬਾਈ, ਉਹ ਸਵੇਰ 6 ਵਜੇ ਤੋਂ ਬਾਅਦ ਤੁਸੀਂ ਗੱਲ ਕਰ ਸਕਦੇ ਆ ਬਾਈ ਦੇ ਨਾਲ। ਉਹਨਾਂ ਟਾਈਮ ਕਿਉਂਕਿ ਕੰਮ ਜ਼ਿਆਦਾ ਹੋਣ ਦੇ ਕਾਰਨ ਪਸ਼ੂ ਵੇਖਣੇ, ਚੋਣੇ, ਭਾਲੇ, ਦੇਖ ਰੇਖ ਕਰਨੀ, ਫੋਨ ਨਹੀਂ ਚੱਕਿਆ ਜਾਇਆ ਕਰੂਗਾ। ਉਦੋਂ ਬਾਅਦ ਪਹਿਲਾਂ ਸਾਡੀ ਗੱਲਬਾਤ ਸਾਰੀ ਹੋਇਆ ਕਰੂਗੀ। ਆਹ ਮੱਝ ਆ ਨਾ ਜਿਹੜੀ ਮਿੱਤਰੋ ਬੱਲੀ, ਇਹਦੀ ਪਹਿਲਾਂ ਤਾਂ ਕੱਟੀ ਵੇਖ ਲਓ ਮਿੱਤਰੋ ਇੱਕ ਵਾਰੀ। ਆ ਖੜੀ ਆ ਜਿਹੜੀ ਇਹਦੀ ਕੱਟੀ ਆ ਕਰਮਾਂ ਵਾਲੀ ਦੀ, ਆ ਜਿਹੜੀ ਨੀਲੀ ਰਾਵੀ ਦੀ ਹੋਈ ਮੈਂਹ ਆ ਤੇ ਨੀਲੀ ਰਾਵੀ ਦੀ ਹੋਈ ਮਗਰ ਇਹਦੇ ਕੱਟੀ ਆ। ਦੁੱਧ ਇਹਦੇ ਥੱਲੇ 6 ਕਿਲੋ, 5 ਕਿਲੋ ਠੰਡਾ ਵਾ ਤਿਆਰ ਦੋਵਾਂ ਟਾਈਮਾਂ ਦਾ। ਗੱਭਣ ਇਹ 5 ਮਹੀਨਿਆਂ ਦੀ ਆ ਮਿੱਤਰੋ, ਦੋਵੇਂ ਟਾਈਮ ਮਿਲਦੀ ਆ। ਢਾਂਚਾ ਮੈਂਹ ਦਾ, ਸਰੀਰਕ ਬਣਤਰ ਮੈਂਹ ਦੀ ਬਹੁਤ ਮਜ਼ਬੂਤ ਆ ਤੇ 14 ਕੁ ਕਿਲੋ, 13 ਵੀ ਮੰਨ ਲਓ ਇਹਦੇ ਸੱਜਰ ਦਾ ਦੁੱਧ ਦਾ ਰਿਕਾਰਡ ਆ। ਰੇਟ ਜਿਹੜੇ ਬਾਈ ਤੁਸੀਂ ਫੋਨ ਤੇ ਤੈਅ ਕਰ ਲਿਓ, ਬਾਈ ਹੈ ਨਹੀਂਗਾ ਤੇ ਮੈਨੂੰ ਪਤਾ ਨਹੀਂਗਾ ਰੇਟਾਂ ਬਾਰੇ, ਐਵੇਂ ਮੈਂ ਕਿਸੇ ਦਾ ਗਲਤ ਦੱਸ ਦਿਆਂ ਫਿਰ ਤੁਹਾਡਾ ਰੌਲਾ ਪੈ ਜਾਏ, ਉਹ ਸਵਾਦ ਵਾਲੀ ਗੱਲ ਨਹੀਂਗੀ। ਇਹ ਪਹਿਲੇ ਨੰਬਰ ਵਾਲੀ ਮੈਂਹ ਜਿਹੜੀ ਨੀਲੀ ਰਾਵੀ ਦੀ, ਕੱਟੀ ਇਹਦੇ ਮਗਰ ਆ, 5 ਮਹੀਨਿਆਂ ਦੀ ਗੱਭਣ ਆ ਤੇ 5-6 ਕਿਲੋ ਦੁੱਧ ਆ। ਤੇ ਆਹ 2 ਨੰਬਰ ਤੇ ਮੈਂਹ ਆ ਨਾ ਜਿਹੜੀ ਮਿੱਤਰੋ, ਇਹ ਵੀ ਮੈਂਹ ਦੀ ਕੁਆਲਿਟੀ ਜ਼ਬਰਦਸਤ ਆ। ਇਹ 7 ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ ਆ ਇਹ ਮੈਂਹ ਕਰਮਾਂ ਵਾਲੀ। ਦੇਖ ਸਕਦੇ ਆ ਮਿੱਤਰੋ, ਥਣ ਥੁਣ ਇਹਨੂੰ ਵੀ ਚੰਗਾ ਲੱਗਾ ਹੋਇਆ, ਬਰੀਕੀ ਬਰੂਕੀ ਵੀ ਚੰਗੀ ਆ, ਸਿੰਗ ਸੁੰਗ ਵੀ ਚੰਗਾ ਵਾ। ਇਹਦਾ ਰੇਟ ਹੈਗਾ ਵਾ ਮਿੱਤਰੋ ਜਿਹੜਾ ਉਹ ਬਾਈ ਤੁਹਾਡੇ ਨਾਲ ਫੋਨ ਤੇ ਸਾਂਝਾ ਕਰੂਗਾ। ਕੀ ਡਿਟੇਲ ਆ ਉਹ ਸਾਰੀ ਤੁਸੀਂ ਜਾਣ ਲਿਓ, ਮੈਨੂੰ ਜੋ ਇਨਫੋਰਮੇਸ਼ਨ ਮਿਲੀ ਆ ਮੈਂ ਉਹ ਦੱਸ ਕੇ ਚੱਲਿਆ ਵਾਂ। ਆਹ 3 ਨੰਬਰ ਤੇ ਮੈਂਹ ਆ ਜਿਹੜੀ, ਇਹ 20 ਦਿਨਾਂ ਦੀ ਸੂਈ ਆ ਮਿੱਤਰੋ। ਆ ਇਹਦੇ ਮਗਰ ਲਿੱਸਾ ਜਿਹਾ ਬੱਚਾ ਜਿਹੜਾ ਇਹਦਾ ਹੀ ਆ, ਤੁਸੀਂ ਦੇਖ ਸਕਦੇ ਆ। ਕੱਟਾ ਵਾ ਕਿ ਕੱਟੀ ਬਾਈ? ਕੱਟੀ, ਕੱਟੀ ਆ ਮਿੱਤਰੋ। ਤੇ ਇਹਦੇ ਥੱਲੇ ਦੁੱਧ ਮੈਂਹ ਥੱਲੇ 7 ਕਿਲੋ ਆ। ਸੀਲ ਇੰਨੀ ਜ਼ਿਆਦੀ ਆ ਵੀ ਜਿਵੇਂ ਮਰਜ਼ੀ ਕੋਈ ਚੋਈ ਜਾਏ, ਕੋਈ ਪਰਵਾਹ ਨਹੀਂ। ਰੇਟ ਬਾਈ ਤੁਹਾਡੇ ਨਾਲ ਇਹਦਾ ਵੀ ਕਰੂਗਾ ਫੋਨ ਦੇ ਉੱਤੇ, ਕਿਉਂਕਿ ਮੈਨੂੰ ਪਤਾ ਨਹੀਂਗਾ ਬਾਈ, ਨਹੀਂ ਤਾਂ ਮੈਂ ਦੱਸ ਦਿੰਦਾ, ਕਿਉਂਕਿ ਮੈਂ ਕਿਸੇ ਦਾ ਗਲਤ ਦੱਸ ਦੇਣਾ ਫਿਰ ਗਲਤ ਹੋ ਜਾਂਦਾ, ਕਿਉਂਕਿ ਤੁਸੀਂ ਮੇਰੀ ਗੱਲ ਤੇ ਕਹਿ ਦੇਣਾ, ਮੈਂ ਵੀ ਕਈ ਵਾਰੀ 19 21 ਫਰਕ ਪੈ ਜਾਂਦਾ ਬਾਈ। ਆਹ ਮੈਂਹ ਆ ਜਿਹੜੀ ਮਿੱਤਰੋ ਲਾਸਟ ਤੇ ਤੁਹਾਨੂੰ ਵਿਖਾਉਣ ਲੱਗਾ, ਇਹ ਵੀ ਮੈਂਹ 7 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹਜੇ ਵੀ ਪਤੰਦਰ ਦੀ 5-4 ਕਿਲੋ ਦਈ ਜਾਂਦੀ ਆ ਤੇ 3 ਮਹੀਨੇ ਦੇ ਬਾਕੀ ਆ ਸੂਣ ਦੇ ਵਿੱਚ ਮਿੱਤਰੋ। ਤੇ ਥਣ ਤਿੰਨ 4 ਕਿਲੋ, 4 ਕਿਲੋ ਦੁੱਧ ਆ ਮਿੱਤਰੋ ਇਹਦੇ ਥੱਲੇ। ਤੇ ਇਹ ਵੀ ਮੈਂਹ ਮਿਲਦੀ ਇੱਕ ਟਾਈਮ ਆ, ਬਰੀਕੀ ਚੰਗੀ ਆ, ਥਣ ਥੁਣ ਚਾਰੇ ਚੰਗੇ ਚੱਲਦੇ, ਓਕੇ ਜਮਾਂ। ਤੇ ਇਹ ਮੈਂਹ 7 ਮਹੀਨਿਆਂ ਦੀ ਗੱਭਣ ਆ। ਮੈਨੂੰ ਕਹਿਣ ਤੋਂ ਬਾਈ ਨੇ ਤਾਂ ਫੋਨ ਤੇ ਐਂ ਕਿਹਾ ਵੀ 3 ਮਹੀਨੇ ਪਏ ਆ, ਤੇ ਮੈਂ ਤੁਹਾਨੂੰ ਆਪਦੇ ਆਈਡੀਏ ਨਾਲ ਲਾਤਾ ਵੀ ਜੇ 3, 7, 8, 9, 10 ਲਾਉਣੇ, 10ਵੇਂ ਮਹੀਨੇ 'ਚ ਮੈਂਹ ਪੂਰੇ ਕਰਦੀ ਆ ਦਿਨ, ਫਿਰ 7 ਮਹੀਨਿਆਂ ਦੀ ਗੱਭਣ ਹੋਈ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਆ ਜੇ। ਨੰਬਰ ਬਾਈ ਦਾ ਜਿਹੜਾ 9115507336, 9115507336, 9115507336, ਇਹ ਬਾਈ ਦਾ ਨੰਬਰ ਆ। ਫੋਨ ਇੱਕ ਵਾਰੀ ਫਿਰ ਨੋਟ ਕਰ ਲਓ। ਸ਼ਾਮ ਨੂੰ ਜਿਹੜੀ ਤੁਹਾਡੀ ਕਾਲ ਹੋਊਗੀ ਉਹ ਹੋਊਗੀ ਮਿੱਤਰੋ 8 ਵਜੇ ਤੋਂ ਪਹਿਲਾਂ ਪਹਿਲਾਂ, ਤੇ ਸਵੇਰ ਤੁਹਾਡੀ ਗੱਲ ਹੋਊਗੀ ਜਿਹੜੀ ਬਾਈ ਦੇ ਨਾਲ ਫੋਨ ਤੇ, ਉਹ ਗੱਲ ਹੋਊਗੀ ਤੁਹਾਡੀ ਮਿੱਤਰੋ 6 ਵਜੇ ਤੋਂ ਬਾਅਦ ਬਾਅਦ। ਇਹ 6 ਵਜੇ ਤੋਂ ਬਾਅਦ, 6 ਵਜੇ ਤੋਂ ਲੈ ਕੇ 8 ਵਜੇ ਤੱਕ ਤੁਸੀਂ ਗੱਲਬਾਤ ਕਰ ਸਕਦੇ ਹੋ, ਉਦੋਂ ਬਾਅਦ ਤੁਹਾਨੂੰ ਫੋਨ ਨਹੀਂ ਲੱਗਿਆ ਮਿਲੂਗਾ। ਇਹ ਜ਼ਰੂਰੀ ਬੇਨਤੀ ਕਹੀ ਸੀ ਬਾਈ ਸੁਖਮੰਦਰ ਨੇ। ਬਾਈ ਨਾ ਹੋਣ ਦੇ ਬਾਵਜੂਦ ਵੀਡੀਓ ਬਣਾਉਣ ਦਾ ਮੈਨੂੰ ਵੀ ਨਹੀਂ ਸਵਾਦ ਆਇਆ, ਪਰ ਤੁਸੀਂ ਦੇਖਣ ਦਾ ਜ਼ਰੂਰ ਆਨੰਦ ਲਿਓ। ਧੰਨਵਾਦ।